ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਗੁਰਦੇਵ ਸਿੰਘ ਕੌਂਕੇ ਜਥੇਦਾਰ ਦੀ, ਜੋ ਕਾਰਜਕਾਰੀ ਜਥੇਦਾਰ ਸੀ ਉਸ ਟਾਈਮ ਦੇ ਉੱਪਰ। ਉੱਨੀ ਸੌ ਬਾਨਵੇਂ ਦੀ ਗੱਲ ਆ, ਜਦੋਂ ਉਹਨਾਂ ਉੱਪਰ ਤਸ਼ੱਦਦ ਹੋਇਆ, ਲਾਸ਼ਾਂ ਖੁਰਦ-ਬੁਰਦ ਕੀਤੀਆਂ ਗਈਆਂ। ਠੀਕ ਆ, ਤੇ ਅੱਜ ਦੀ ਗੱਲ ਕਰਾਂਗੇ ਸਰਕਾਰਾਂ ਕਿਵੇਂ ਗੇਮ ਖੇਡਦੀਆਂ ਨੇ। ਠੀਕ ਆ, ਭਾਨਾ ਸਿੱਧੂ ਟਾਰਗੇਟ ਕਿਵੇਂ ਕੀਤਾ ਗਿਆ, ਥੋੜੀ ਜਿਹੀ ਗੱਲ ਕਰਾਂਗੇ, ਜ਼ਿਆਦਾ ਨਹੀਂ, ਆਪਾਂ ਚਾਰ ਕੁ ਮਿੰਟ ਦੀ ਵੀਡੀਓ ਬਣਾਵਾਂਗੇ। ਗੱਲ ਹੈਗੀ ਇਸ ਤਰ੍ਹਾਂ, ਹੁਣ ਸੁਖਬੀਰ ਬਾਦਲ ਦਾ ਬਾਰ-ਬਾਰ ਮਾਫੀ ਮੰਗਣਾ, ਬਾਰ-ਬਾਰ ਜਾ ਕੇ ਸੇਵਾ ਕਰਨੀ ਦਰਬਾਰ ਸਾਹਿਬ ਤੇ ਮਾਫੀ ਮੰਗਣਾ, ਕੁਛ ਤਾਂ ਭਿਣਕ ਪੈਂਦੀ ਸੀ ਨਾ ਵੀ ਕੁਛ ਨਾ ਕੁਛ ਖਿਚੜੀ ਪੱਕ ਰਹੀ ਆ। ਫਿਰ ਇਹਨਾਂ ਦਾ ਕਹਿਣਾ ਪੰਜਾਬ ਬਚਾਓ ਯਾਤਰਾ ਕੱਢਣੀ, ਇਦੋਂ ਪਹਿਲਾਂ ਭਾਨੇ ਸਿੱਧੂ ਦਾ ਜੇਲ੍ਹ 'ਚ ਜਾਣਾ, ਲੱਕ ਉਹਨੂੰ ਉਹਨੂੰ ਹਾਈਲਾਈਟ ਕਰਨਾ ਭਾਨੇ ਸਿੱਧੂ ਨੂੰ, ਸਾਰੇ ਲੋਕਾਂ ਨੂੰ ਇਕੱਠ ਵੱਲ ਉਧਰ ਜੋੜਨਾ। ਅਸੀਂ ਮੁੱਦਾ ਭੁੱਲ ਗਏ ਨਾ ਗੁਰਦੇਵ ਸਿੰਘ ਕੌਂਕੇ ਦਾ, ਕਿਉਂਕਿ ਇਹਨਾਂ ਉੱਪਰ ਪੈਂਦੀ ਸੀ ਨਾ ਵੀ ਇਹਨਾਂ ਦੀ ਸਰਕਾਰ ਆਈਆਂ ਬੱਤੀ ਸਾਲ ਹੋ ਗਏ, ਗੁਰਦੇਵ ਸਿੰਘ ਕੌਂਕੇ ਕੌਂਕੇ ਨੂੰ ਇਨਸਾਫ ਨਹੀਂ ਮਿਲਿਆ, ਕੋਈ ਲਾਸ਼ ਕਿੱਥੇ ਆ? ਅੱਜ ਹੀ ਭਗੌੜਾ, ਅੱਜ ਵੀ ਕਾਗਜ਼ਾਂ ਭਗੌੜਾ ਗਾ। ਠੀਕ ਆ, ਵੀ ਕਿੱਥੇ ਨੇ ਉਹ? ਕਿਉਂਕਿ ਲੋਕੀ ਸਵਾਲ ਪੁੱਛਦੇ ਸੀਗੇ। ਇੱਥੇ ਗੇਮ ਖੇਡੀ ਗਈ ਆ, ਭਾਨਾ ਸਿੱਧੂ ਵਰਤਿਆ ਗਿਆ, ਵਰਤਣ ਵਾਲੇ ਕੌਣ ਤੁਹਾਨੂੰ ਪਤਾ ਹੀ ਆ। ਇਹ ਜਦੋਂ ਰਲ ਮਿਲ ਕੇ ਖਿਚੜੀ ਪੱਕਦੀ ਆ ਨਾ, ਸਾਡੇ ਸਮਝ ਨਹੀਂ ਪੈਂਦੀ ਸਾਡੇ ਲੋਕਾਂ ਨੂੰ ਵੀ ਇਹ ਗੱਲਾਂ ਜਾਂਦੀਆਂ ਕਿੱਧਰ ਨੂੰ ਨੇ। ਉਹਨੂੰ ਹਾਈਲਾਈਟ ਕਰਕੇ ਭਾਨੇ ਸਿੱਧੂ ਨੂੰ ਸਾਰੇ ਲੋਕੀ ਭਾਨੇ ਸਿੱਧੂ ਵੱਲ ਕਰ ਦਿੱਤੇ, ਜਿੰਨੇ ਵੀ ਸੀਗੇ ਸਾਡੇ ਲੋਕ, ਵੱਡੇ ਵੱਡੇ ਜਥੇਬੰਦੀਆਂ ਵੀ ਜਿੰਨੇ ਵੀ ਕਹਿ- ਕਹਿੰਦੀਆਂ ਸੀਗੀਆਂ, ਠੀਕ ਆ, ਉਹ ਭਾਨੇ ਸਿੱਧੂ ਵੱਲ ਲਾ ਦਿੱਤੀਆਂ। ਬਾਦਲਾਂ ਦਾ ਕੰਮ ਬਿਲਕੁਲ ਸਾਫ਼ ਕਲੀਅਰ ਹੋ ਗਿਆ, ਕਿਉਂਕਿ ਉਹਨਾਂ ਨੇ ਰੈਲੀ ਕੱਢਣੀ ਸੀਗੀ, ਨਹੀਂ ਲੋਕਾਂ ਨੇ ਸਵਾਲ ਪੁੱਛਣੇ ਸੀਗੇ। ਹੁਣ ਇਹ ਤਾਂ ਕਹਿ ਸਕਦੇ ਆ ਨਾ ਵੀ ਭਗਵੰਤ ਮਾਨ ਨੇ ਵੀ ਭਾਨਾ ਸਿੱਧੂ ਨੂੰ ਅੰਦਰ ਕਰ ਦਿੱਤਾ, ਕੀ ਪਤਾ ਪੁਲਿਸ ਵਾਲੇ ਤਾਂ ਇਹਨਾਂ ਦੇ ਵੀ ਚੱਲਦੀ ਆ, ਅੱਜ ਹਜੇ ਵੀ ਚੱਲਦੀ ਆ ਨਾ, ਵੀ ਗੇਮ ਕਿਵੇਂ ਖੇਡੀ ਜਾਂਦੀ ਆ। ਅਸੀਂ ਭਗਵੰਤ ਮਾਨ ਨੂੰ ਵੀ ਨਹੀਂ, ਜੋ ਗਲਤ ਕਰਦਾ ਉਸ ਗਲਤ ਵੀ ਆਖਦੇ ਆ, ਇਹ ਨਹੀਂ ਅਸੀਂ ਭਗਵੰਤ ਮਾਨ ਦੇ ਪੱਕੇ ਭਗਤ ਆ, ਨਹੀਂ, ਪਰ ਸੱਚਾਈ ਇਹ ਕੀ ਆ, ਗੇਮ ਕਿਵੇਂ ਖੇਡੀ ਜਾਂਦੀ ਆ। ਸਾਨੂੰ ਗੁਰਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲਾ ਮੁੱਦਾ ਭੁਲਾਈ ਦਿੱਤਾ ਗਿਆ। ਤਿੰਨ ਸੌ ਅਠਾਈ ਰੁਪਏ ਵਾਲਾ ਮੁੱਦਾ ਸਾਡੇ ਕੋਲ ਹੈ ਹੀ ਨਹੀਂਗਾ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆਉਣੀਆਂ ਨੇ, ਉਹ ਗੱਲ ਹੀ ਨਹੀਂ ਹੈਗੀ। ਠੀਕ ਆ, ਅਸੀਂ ਭੁੱਲ ਗਏ। ਹੁਣ ਕੀ ਰਹਿ ਗਿਆ? ਭਾਨੇ ਸਿੱਧੂ ਨੂੰ ਚੱਕ ਕੇ ਅੰਦਰ ਕਰ ਦਿੱਤਾ ਸੀ, ਸਾਡੇ ਲੋਕਾਂ ਦੀ ਉੱਥੇ ਸੋਚ ਖੜ ਗਈ ਆ, ਇਦੋਂ ਗਾਂਹ ਨਹੀਂ ਚੱਲ ਪਾਏ ਅਸੀਂ। ਐਸੇ ਕਰਕੇ ਅਸੀਂ ਮਾਰ ਖਾਂਦੇ ਆ। ਕਦੇ ਭੀੜ ਦਾ ਹਿੱਸਾ ਬਣ ਕੇ ਨਾ ਚੱਲੋ, ਜਿੰਨਾ ਚਿਰ ਭਾਵੇਂ ਤੁਸੀਂ ਇਕੱਲੇ ਹੋ, ਤੁਹਾਡੀ ਸੋਚ ਚਾਹੀਦੀ ਆ। ਜਦੋਂ ਵੀ ਭੀੜ ਦਾ ਹਿੱਸਾ ਬਣ ਕੇ ਚੱਲੋਗੇ ਨਾ, ਤੁਹਾਨੂੰ ਖਤਮ ਕੀਤਾ ਜਾਊਗਾ। ਬਾਰ-ਬਾਰ ਮਾਫੀ ਮੰਗਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ। ਬੱਤੀ ਸਾਲਾਂ ਬਾਅਦ ਮਾਫੀ ਮੰਗਣ ਲੱਗੇ ਨੇ, ਸਾਡੇ ਤੋਂ ਕੁਝ ਗਲਤੀਆਂ ਹੋ ਗਈਆਂ, ਸਾਡੇ ਤੋਂ ਗਲਤੀ, ਇਹਨੂੰ ਪਤਾ ਸੀਗਾ ਅਸੀਂ ਬਹੁਤ ਕੁਝ ਗਲਤ ਕੀਤਾ ਹੈਗਾ, ਇਹ ਤਾਈਓ ਗਲਤੀਆਂ ਮੰਨ ਰਹੇ ਸੀਗੇ। ਇਹ ਸਾਰੀ ਖਿਚੜੀ ਪੱਕੀ ਹੋਈ ਆ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹ ਸਾਰੀ ਭਾਨੇ ਨੂੰ ਹਾਈਲਾਈਟ ਕਰਨਾ, ਫਿਰ ਭਾਨੇ ਨੂੰ ਜੇਲ੍ਹ 'ਚ ਭੇਜਣਾ, ਠੀਕ ਆ, ਲੱਖੇ ਸਿਧਾਣੇ ਦਾ ਉੱਥੇ ਸੰਗਰੂਰ ਪਹੁੰਚਣਾ, ਇਹ ਗੱਲਾਂ ਸੋਚਣ ਵਾਸਤੇ ਮਜਬੂਰ ਕਰਦੀਆਂ ਨੇ। ਪਰ ਸਾਡੇ ਲੋਕਾਂ ਨੂੰ ਇੱਕ ਹੀ ਗੱਲ ਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਾਮ ਨੂੰ ਆ ਕੇ ਬੋਤਲ ਪੀ ਲਈ, ਜਾ ਕੇ ਸੌਂ ਗਏ। ਠੀਕ ਆ? ਨਹੀਂ ਵੀਰਿਓ, ਬਹੁਤ ਜਿੰਨਾ ਤੱਕ ਤੁਸੀਂ ਸੋਚ ਨਹੀਂ ਸਕਦੇ ਨਾ, ਤੁਹਾਡਾ ਨੁਕਸਾਨ ਹੋਊਗਾ ਤੇ ਹੋਊਗਾ। ਕਿਸੇ ਨੂੰ ਗੁੱਸਾ ਲੱਗਿਆ ਹੋਵੇ, ਮਾਫ ਕਰ ਦਿਓ। ਧੰਨਵਾਦ ਜੀ।